ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਮੋਟੀਵੇਟ ਵਾਲੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ, ਮਿਹਨਤੀ ਪਰਿਵਾਰਾਂ ਨੂੰ ਦਿਖਾਉਂਦੇ ਰਹਿੰਦੇ ਆ, ਕਿਉਂਕਿ ਸਾਡੀ ਦਰਸ਼ਕੋ ਇੱਕ ਹੀ ਕੋਸ਼ਿਸ਼ ਹੈ ਵੀ ਹਰ ਇੱਕ ਭੈਣ ਭਰਾ ਬੇਰੁਜ਼ਗਾਰ ਨਾ ਹੋਵੇ, ਕੋਈ ਰੁਜ਼ਗਾਰ ਵਾਲਾ ਕੰਮ ਕਰੇ, ਕਿਸੇ ਵੀ ਲਾਈਨ ਵਾਲੇ ਪਾਸੇ ਆਵੇ, ਮਿਹਨਤ ਕਰਕੇ ਆਪਦਾ ਜੀਵਨ ਆ ਜਿਹੜਾ ਸੁਖਾਲਾ ਹੋਵੇ। ਭੈਣਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਟ੍ਰੈਸ ਨਹੀਂ ਸੀ ਹੁੰਦੀ। ਸੰਯੁਕਤ ਪਰਿਵਾਰਾਂ ਦੇ ਵਿੱਚ ਜੇ ਕੋਈ ਦੁੱਖ ਸੁੱਖ ਹੁੰਦਾ ਸੀ ਤਾਂ ਇੱਕ ਦੂਜੇ ਦੇ ਨਾਲ ਸ਼ੇਅਰ ਕੀਤਾ ਜਾਂਦਾ ਸੀ, ਸ਼ੇਅਰ ਕਰਕੇ ਉਹ ਦੁੱਖ ਆ ਜਿਹੜਾ ਘਟ ਜਾਂਦਾ ਸੀ। ਹੁਣ ਜ਼ਿਆਦਾਤਰ ਸੰਯੁਕਤ ਪਰਿਵਾਰ ਅਲੋਪ ਹੋ ਗਏ। ਅਲੋਪ ਹੋਣ ਕਰਕੇ ਸਟ੍ਰੈਸ ਵੱਧ ਗਈ। ਸਾਰਾ ਦਿਨ ਭੈਣਾਂ ਕੰਧਾਂ ਦੇ ਅੰਦਰ ਰਹਿੰਦੀਆਂ, ਦਰਵਾਜ਼ਿਆਂ ਦੇ ਅੰਦਰ ਬੰਦ ਰਹਿੰਦੀਆਂ, ਤਾਂ ਉਹਦੇ ਨਾਲ ਜਿਹੜਾ ਵੀ ਦਿਮਾਗ ਦੇ ਉੱਤੇ ਗੱਲਾਂ ਕੁਝ ਚੜੀ ਉਤਰੀ ਜਾਂਦੀਆਂ, ਜਿਹਦਾ ਕਰਕੇ ਹੌਲੀ ਹੌਲੀ ਸਟ੍ਰੈਸ ਉਹਨਾਂ ਨੂੰ ਘੁਣ ਵਾਂਗੂ ਚੁੰਬੜ ਗਈ ਤੇ ਸਟ੍ਰੈਸ ਦੀਆਂ ਕਾਫੀ ਭੈਣਾਂ ਮਰੀਜ਼ ਹੋ ਗਈਆਂ। ਵੇਖੋ, ਇੱਕ ਚੀਜ਼ ਅਸੀਂ ਹੋਰ ਭਰਾਵਾਂ ਨੂੰ ਭੈਣਾਂ ਨੂੰ ਕਹਿਣਾ ਚਾਹੁੰਦੇ ਆ ਵੀ ਜਿਨ੍ਹਾਂ ਦੇ ਬੱਚੇ ਕੋਈ ਦਸਵੀਂ ਕਲਾਸ 'ਚ ਹੋ ਗਿਆ, ਕੋਈ ਪਲੱਸ ਵਨ ਕਰ ਰਿਹਾ, ਕੋਈ ਪਲੱਸ ਟੂ ਕਰ ਰਿਹਾ, ਇੱਕੋ ਹੀ ਇੱਕ ਨਾ ਤੁਸੀਂ ਰੱਖੋ ਵੀ ਉਹਨਾਂ ਨੂੰ ਆਪਾਂ ਬਾਹਰ ਭੇਜਣਾ, ਜੇ ਬਾਹਰਲੇ ਦੇਸ਼ 'ਚ ਜਾਊਗਾ ਤਾਂ ਫੇਰ ਹੀ ਤਰੱਕੀ ਕਰੂਗਾ। ਤੇ ਬਾਹਰਲੇ ਦੇਸ਼ਾਂ ਦੇ ਹਾਲਾਤ ਵੀ ਤੁਹਾਨੂੰ ਪਤਾ ਹੀ ਹੈ, ਜਿਹੜੇ ਝੂਠੇ ਏਜੰਟ ਆ ਉਹਨਾਂ ਬਾਰੇ ਵੀ ਤੁਹਾਨੂੰ ਪਤਾ ਹੀ ਹੈ, ਲੱਖਾਂ ਰੁਪਈਆ ਵੀ ਡੁੱਬ ਜਾਂਦਾ ਹੈ, ਬੱਚੇ ਤੋਂ ਵੀ ਬਾਹਰ ਨਹੀਂ ਜਾਇਆ ਜਾਂਦਾ, ਇੱਥੇ ਵੀ ਆਪਾਂ ਕੋਈ ਕੰਮ ਨਹੀਂ ਸਿਖਾਉਂਦੇ, ਤੇ ਜਿਹਦਾ ਕਰਕੇ ਉਹ ਬੱਚਾ ਆਪਦਾ ਜੀਵਨ ਆ ਜਿਹੜਾ ਉਹ ਖਰਾਬ ਕਰ ਲੈਂਦਾ, ਕਿਉਂਕਿ ਛੋਟੀ ਉਮਰ 'ਚ ਕੰਮ ਸਿਖਾਉਂਦੇ ਨਹੀਂ, ਵੱਡੀ 'ਚ ਉਹ ਕਰਦਾ ਨਹੀਂ, ਤੇ ਜਿਹਦਾ ਕਰਕੇ ਮੁਸ਼ਕਲਾਂ ਉਹ ਖੜੀਆਂ ਹੋਣੀਆਂ ਸਟਾਰਟ ਹੋ ਜਾਂਦੀਆਂ। ਆਪਦੇ ਬੱਚਿਆਂ ਨੂੰ ਕੰਮ ਤੁਸੀਂ ਜ਼ਰੂਰ ਕਰਵਾਓ, ਕਿਸੇ ਨਾ ਕਿਸੇ ਲਾਈਨ ਵਾਲੇ ਪਾਸੇ ਲਾਓ ਉਹਨੂੰ, ਭਲਾਂ ਦੀ ਤੁਸੀਂ ਬਾਹਰ ਭੇਜਣਾ, ਉਹਨੂੰ ਮਿਹਨਤ ਵਾਲੇ ਪਾਸੇ ਲਾਓ। ਅੱਜ ਆਪਾਂ ਸੰਯੁਕਤ ਪਰਿਵਾਰ ਦੇ ਡੈਰੀ ਫਾਰਮ ਦੇ ਵਿੱਚ ਆਏ ਆ, ਜਿਹੜੇ ਸੰਯੁਕਤ ਰੂਪ ਦੇ ਵਿੱਚ ਰਹਿ ਰਹੇ ਆ ਤੇ ਬਹੁਤ ਆਲੀਸ਼ਾਨ ਜਿਹੜਾ ਨੇ ਡੈਰੀ ਫਾਰਮ ਹੈ ਉਹ ਪਾਇਆ ਪਿਆ। ਗੱਲਬਾਤ ਤੁਹਾਡੀ ਇਸ ਮਿਹਨਤੀ ਫੈਮਿਲੀ ਨਾਲ ਕਰਵਾਉਣੇ ਆ। ਵੇਖੋ, ਜਿਹੜਾ ਇਹ ਕਾਰੋਬਾਰ ਆ ਖੂਨ ਪਸੀਨੇ ਦੀ ਕਮਾਈ ਆ, ਤੇ ਮੁੜਕਾ ਤੁਹਾਨੂੰ ਕੱਪੜਿਆਂ ਦੇ ਵਿੱਚ ਦੀ ਦਿਸਦਾ ਹੀ ਹੋਊਗਾ। ਮਿਹਨਤ ਕਰਕੇ ਅਣਥੱਕ ਫੇਰ ਹੀ ਜਿਹੜਾ ਦੁੱਧ ਪੈਦਾ ਕੀਤਾ ਜਾ ਸਕਦਾ। ਗੱਲਬਾਤ ਕਰਵਾਉਣੇ ਆ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਸਭ ਤੋਂ ਪਹਿਲਾਂ ਬਾਪੂ ਜੀ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣਾ ਪਿੰਡ ਦੱਸੋ ਜੀ।
ਗੋਬਿੰਦਪੁਰਾ ਪਿੰਡ ਹੈ ਜੀ।
ਜੀ।
ਮੇਰਾ ਨਾਮ ਹਰਮੰਦਰ ਸਿੰਘ ਹੈ।
ਜੀ।
ਤੇ ਸਾਡਾ ਵੀ
ਜੀ ਬਾਪੂ ਜੀ, ਫਿਰ ਬੱਚਿਆਂ ਨੂੰ ਡੇਅਰੀ ਫਾਰਮ ਵਾਲੇ ਪਾਸੇ ਲਿਆਂਦਾ, ਫਿਰ ਕੀ ਤੁਹਾਡੀ ਸੋਚ ਸੀ?
ਉਹ ਇਹ ਸੋਚ ਬੱਚਿਆਂ ਦੀ ਬਣ ਗਈ।
ਹੂੰ।
ਮੈਂ ਤਾਂ ਬਾਈ ਵਾਲੇ ਪਾਸੇ ਬੱਚਿਆਂ ਦੇ ਵੀ ਅਸੀਂ ਡੇਅਰੀ ਪਾਉਣੇ ਪਾ ਲਓ।
ਜੀ।
ਤੁਸੀਂ ਵੀ ਤੇ ਕੰਮ ਕਰਨਾ ਤਾਂ ਕਰੋ, ਕੋਈ ਕੰਮ ਦਾ ਮਿਹਣਾ ਨਹੀਂ।
ਹਾਂ।
ਠੱਗੀ ਚੋਰੀ ਦਾ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ, ਕੰਮ ਕਰੋ।
ਥਾਪੜਾ ਦੇਤਾ ਵੀ ਚੱਕ ਦਿਓ ਜੀ।
ਆਪਣਾ ਕਰੋ ਭਾਈ, ਚੱਕ ਦਿਓ, ਬਸ ਕਰੋ ਕੰਮ ਆਪਦਾ, ਡਟ ਕੇ ਕਰੋ।
ਵੈਰੀ ਹੂੰ ਸੋਡੇ ਵਾਲੇ ਸਮੇਂ 'ਚ ਬਾਪੂ ਜੀ ਤੁਸੀਂ ਤਾਂ ਸੰਘਰਸ਼ ਬਹੁਤ ਜ਼ਿਆਦਾ ਹੀ ਕਰੇ।
ਹੂੰ। ਅਸੀਂ ਬਹੁਤ ਕਰਿਆ ਜੀ ਕੰਮ, ਬੜੇ ਹਾਂ, ਬਹੁਤ ਕੰਮ ਕਰਿਆ ਜੀ।
ਹੂੰ ਕੋਈ ਦਰਸ਼ਕਾਂ ਨਾਲ ਵੀ ਆਪਾਂ ਸ਼ੇਅਰ ਕਰੀਏ ਹਨਾ, ਕਿਉਂਕਿ ਜਿਵੇਂ ਨਵੇਂ ਮੁੰਡੇ ਕਹਿੰਦੇ ਆ ਵੱਡੀਆਂ ਗੱਡੀਆਂ ਹੋ ਗਈਆਂ, ਮਹਿੰਗੇ ਬ੍ਰਾਂਡ ਹੋ ਗਏ, ਤੁਹਾਡੀ ਮਿਹਨਤ ਕਰੀ ਤੇ ਜ਼ਮੀਨਾਂ ਤੁਸੀਂ ਬਚਾਈਆਂ, ਤਾਂ ਜੋ ਜ਼ਮੀਨਾਂ ਦੇ ਸਿਰ ਤੇ ਬੱਚੇ ਜਿਹੜੇ ਐਸ਼ ਕਰ ਰਹੇ ਆ।
ਹੂੰ। ਨਾ ਜੀ ਨਾ, ਨਾ ਜੀ। ਹਾਂ ਹਾਂ ਜੀ, ਬੱਚੇ ਕਰੇ ਜੀ, ਹਾਂਜੀ, ਅੱਜ ਆਹ ਜ਼ਮੀਨਾਂ ਪਾ ਕੇ ਮਿਹਨਤ ਕਰੀ ਹੈ, ਮਿਹਨਤ ਕਰੀ ਹੈ, ਦਿਨ ਰਾਤ ਵੇਖਿਆ ਨਹੀਂ, ਬਹੁਤ ਕੰਮ ਕਰਿਆ।
ਹੂੰ ਕੋਈ ਬਾਪੂ ਜੀ ਕਿੰਨੇ ਕੁ ਵਜੇ ਤੱਕ ਹਲ ਹੁਲ ਸਵੇਰੇ ਵਾਹੁੰਦੇ ਸੀ?
ਮੈਂ ਤਾਂ ਜੀ ਤੜਕੇ ਚਾਰ ਵਜੇ ਜਾਂਦਾ ਸੀ ਤੇ ਰੇੜੀਆ ਲੱਗਦੇ ਆ, ਰੇੜੀਆ ਲੱਗਦੇ ਉਦੋਂ ਰੇੜੀਏ ਲੱਗਦੇ ਸੀ ਚਾਰ ਵਜੇ, ਚਾਰ ਵਜੇ ਜਾ ਕੇ ਹਲ ਜੋੜਨਾ ਸਾਰਾ ਦਿਨ, ਹੱਥ ਲਿਆ ਕੇ ਚੜ੍ਹ ਗਿਆ ਕੁਤਰ ਦੀਆਂ, ਉਦੋਂ ਹੱਥੀਂ ਟੋਕਾ ਕਰਦੇ ਸੀ।
ਹੂੰ ਹੂੰ
ਉਹ ਬਹੁਤ ਤੋਂ ਬਾਅਦ ਫਿਰ ਟਰੈਕਟਰ ਲਿਆ, ਫਿਰ ਟਰੈਕਟਰ ਦਾ ਕੰਮ ਕਰਦਾ ਰਿਹਾ, ਮੈਂ ਇਕੱਲੇ ਕਰਦਾ ਰਿਹਾ ਭਾਈ।
ਵਾਹ ਜੀ ਵਾਹ। ਫਿਰ ਹੁਣ ਬਾਪੂ ਰਿਟਾਇਰਮੈਂਟ ਦੇਤੀ ਮੁੰਡਿਆਂ ਨੇ ਕਿ?
ਹਾਂ ਦੇਤੀ। ਹੁਣ ਤਾਂ ਆਪਾਂ ਬਸ ਆਪਾਂ ਦਾ ਚਿੱਤ ਮੰਨਦਾ, ਇੱਥੇ ਪਸ਼ੂ ਕੋਲ ਬਹਿੰਦੇ ਆ ਤੇ ਉੱਠਦੇ ਆ, ਆਰਾਮ ਨਾਲ ਪ੍ਰਸ਼ਾਦੇ ਲੜ ਕੇ ਪਕਾ ਲੈ ਛਕ ਲਈਦੀ ਹੈ।
ਵਾਹ ਜੀ ਵਾਹ। ਹੂੰ ਵਾਹ ਜੀ।
ਐ ਹਾਂ
ਵੇਖੋ ਦਰਸ਼ਕੋ, ਇਹ ਪੁਰਾਣੇ ਬਜ਼ੁਰਗ ਆ ਗਏ ਸਾਡੇ ਹਨਾ। ਵੇਖੋ ਪਸ਼ੂਆਂ ਦੇ ਵਿੱਚ ਕਹਿੰਦਾ ਹੁਣ ਵੀ ਮੰਜਾ ਡਾਹੁਣਾ। ਤੇ ਅੱਗੇ ਪੁਰਾਣੇ ਸਮੇਂ 'ਚ ਹੁੰਦਾ ਸੀ ਦਰਖਤ ਹੁੰਦਾ ਸੀ, ਸਾਈਡਾਂ ਤੇ ਪਸ਼ੂ ਹੁੰਦੇ ਸੀ, ਥੱਲੇ ਕੁੱਤਾ ਹੁੰਦਾ ਸੀ, ਕੁੱਜਾ ਹੁੰਦਾ ਸੀ ਹਨਾ, ਤੇ ਉਹ ਘਰਾਂ ਦੇ ਵਿੱਚ ਬਰਕਤ ਸੀ।
ਹਾਂਜੀ ਹਾਂਜੀ ਹਾਂ
ਫਿਰ ਅੱਜ ਵੀ ਉਹ ਚੀਜ਼ ਜਾਰੀ ਰੱਖੀ ਵੀ ਆ।
ਬਸ। ਹਾਂ ਜਾਰੀ ਹੈ ਜੀ, ਅੱਛਾ।
ਕਿੰਨੀ ਕੁ ਉਮਰ ਹੋ ਗਈ ਜੀ?
ਮੇਰੀ ਸੱਤਰ ਸਾਲ ਦੀ ਉਮਰ ਹੈ ਜੀ।
ਸੱਤਰ ਸਾਲ ਦੀ ਉਮਰ ਹੋ ਗਈ।
ਹਾਂਜੀ ਹਾਂਜੀ ਹਾਂ ਜਮ ਠੀਕ ਹੈ ਜੀ, ਕੱਲ੍ਹ ਦੀ ਬਸ ਲੱਤ ਦਾ ਪ੍ਰੋਬਲਮ ਉਹ ਕੁਛ ਨਹੀਂ।
ਸਿਹਤ ਬਿਲਕੁਲ ਤੰਦਰੁਸਤ ਹੈ, ਤੂੰ ਫਿੱਟ ਹੈ ਸਿਹਤ।
ਹਾਂ ਠੀਕ ਵਧੀਆ ਤੁਰੇ ਫਿਰਦੇ ਆ, ਤੁਰੇ ਫਿਰਦੇ ਆ।
ਚਲੋ ਪ੍ਰਮਾਤਮਾ ਤੁਹਾਡੀ ਲੱਤ ਵੀ ਠੀਕ ਕਰੂਗਾ ਜੀ ਹਨਾ। ਖਾਲਸਾ ਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਆ ਜੀ।
ਇੰਦਰਜੀਤ। ਇੰਦਰਜੀਤ ਤਾਂ ਵੱਡੇ ਹੋ ਕਿ ਛੋਟੇ ਹੋ ਬਾਪੂ ਦੇ ਬੱਚੇ?
ਮੈਂ ਛੋਟਾ ਹੀ ਸਾਰਿਆਂ ਤੋਂ, ਸਾਰੇ ਭੈਣ ਭਾਈ ਸਾਡੇ ਚਾਰ ਭੈਣ ਭਾਈ ਆ ਜੀ, ਚਾਰਾਂ ਨਾਲੋਂ ਛੋਟਾ ਹੀ।
ਸਾਰਿਆਂ ਨਾਲੋਂ ਛੋਟੇ ਹੋ। ਹੂੰ ਵਾਹ ਜੀ ਵਾਹ। ਫਿਰ ਪਸ਼ੂਆਂ ਵਾਲਾ ਕੰਮ ਭਾਈ ਸਾਹਿਬ ਨੇ ਸੋਚਿਆ ਜਾਂ ਤੁਸੀਂ ਸੋਚਿਆ ਜਾਂ ਭੈਣ ਵਰਗੀਆਂ ਨੇ ਸੋਚਿਆ?
ਰਲ ਮਿਲ ਕੇ ਸਾਰਿਆਂ ਨੇ ਕਰਿਆ ਜੀ ਐਵੇਂ ਕਰੀਏ, ਸਾਰਿਆਂ ਦੀ ਰਾਏ ਤੋਂ ਬਿਨਾਂ ਕੁਝ ਨਹੀਂ ਹੁੰਦਾ ਜੀ।
ਹਾਂ, ਕਿੰਨੇ ਕੁ ਜਾਨਵਰ ਸੀ ਪਹਿਲਾਂ ਘਰੇਲੂ?
ਘਰੇਲੂ ਸਾਡੇ ਕੋਲ ਸੀ ਪੰਜ ਛੇ ਕੀ ਸੀਗੇ ਜੀ ਪਹਿਲਾਂ ਐਵੇਂ ਕਰੀਏ, ਹੁਣ ਹੀ ਮੰਨ ਲਓ ਇਹ ਛੇ ਸਾਲ ਕੁ ਹੋਇਆ ਜੀ, ਉਹਦੀ ਜ਼ਿਆਦਾ ਹੋਇਆ ਜੀ।
ਹੂੰ ਜੀ।
ਹਾਂਜੀ।
ਕੋਈ ਵੀਡੀਓ ਵੂਡੀਓ ਦੇਖੀ ਕਿ ਕਿਸੇ ਅੰਗਲੀ ਸੰਗਲੀ 'ਚ ਰੱਖੇ ਸੀ ਕਿ ਕੋਈ ਆਂਢਣ ਗੁਆਂਢਣ ਤੋਂ ਦੁੱਧ ਦਾ ਪੁੱਛਿਆ ਵੀ ਮਹੀਨੇ ਦਾ ਕਿੰਨਾ ਕੁ ਪਾ ਦਿੰਦੇ ਹੋ ਫਿਰ ਇਸ ਪਾਸੇ?
ਨਹੀਂ, ਸਾਡੇ ਰਿਸ਼ਤੇਦਾਰ ਆ ਜੀ ਥਾਂਦਿਆਂ ਨੇ, ਮਤਲਬ ਕਿ ਮੇਰਾ ਸਾਡੂ ਜੀ ਹੈਗੀ, ਉਹਨਾਂ ਦੇ ਰੱਖੇ ਹੋਏ ਸੀ।
ਹਾਂ ਜੀ।
ਉਹਨਾਂ ਤੋਂ ਮੰਨ ਕੇ ਚੱਲ ਸਾਨੂੰ ਵੀ ਇਹ ਸ਼ੌਂਕ ਜਾਗਿਆ ਜੀ ਵੀ ਅਸੀਂ ਪਸ਼ੂ ਲੈ ਕੇ ਇੱਕ ਗਾਂ ਲੈ ਕੇ ਆਈ ਉਹਨਾਂ ਤੋਂ ਉਹ ਸਾਹਮਣੇ, ਉਹਦੇ ਨਾਲ ਗਾਂ ਨੇ ਸਾਨੂੰ ਐ ਹੋ ਗਿਆ ਜੀ ਵੀ ਆਪਾਂ ਵੀ ਕਰ ਗਏ ਜੀ ਇਹ ਕੰਮ।
ਹੂੰ ਵੇਖੋ ਜੇ ਚੰਗੇ ਕੋਲੇ ਜਾਵਾਂਗੇ ਤਾਂ ਕੁਛ ਨਾ ਕੁਛ ਚੰਗਾ ਸਿੱਖਣ ਨੂੰ ਮਿਲਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਵੈਰੀ ਗੁੱਡ, ਬਹੁਤ ਵਧੀਆ। ਭੈਣੇ ਤੁਹਾਡਾ ਕੀ ਨਾਮ ਹੈ?
ਅਮਨਦੀਪ ਕੌਰ।
ਅਮਨਦੀਪ ਕੌਰ ਜੀ।
ਹਾਂਜੀ।
ਫਿਰ ਕਿੰਨਾ ਕੁ ਟਾਈਮ ਮੈਰਿਜ ਨੂੰ ਹੋ ਗਿਆ ਤੇ ਉਦੋਂ ਕਿੰਨੇ ਕੁ ਜਾਨਵਰ ਸੀ ਜਾਂ ਪਰਿਵਾਰ ਦਾ ਕਿਸ ਤਰੀਕੇ ਨਾਲ?
ਸਾਡੇ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ ਵਿਆਹ ਨੂੰ ਜੀ।
ਹਾਂਜੀ ਹਾਂਜੀ। ਹਾਲ ਦੀ ਘੜੀ ਤਾਂ ਸਾਡੀ ਬਹੁਤ ਬਣ ਗਈ, ਉਦੋਂ ਸਾਡੇ ਥੋੜੇ ਤੇ ਸਾਨੂੰ ਵਧਾ ਲਏ।
ਉਦੋਂ ਫਿਰ ਪਸ਼ੂ ਪਸ਼ੂ ਕਿੰਨੇ ਕੁ ਰੱਖੇ ਹੁੰਦੇ ਸੀ? ਥੋੜੇ ਹੁੰਦੇ ਸੀਗੇ ਜੀ।
ਹਾਂਜੀ ਹਾਂਜੀ।
ਜੀ। ਫਿਰ ਕਿਵੇਂ ਬੈਠ ਕੇ ਸੋਚਿਆ ਵੀ ਆਪਾਂ ਜਾਨਵਰ ਵਧਾ ਲਈਏ ਹੁਣ?
ਅਸੀਂ ਐਂ ਸਾਰੇ ਪਰਿਵਾਰ ਨਾਲ ਰਾਏ ਕਰਦੇ ਜੀ, ਬੱਚੇ ਨੂੰ ਬਾਹਰ ਨਹੀਂ ਤੋਰਨਾ ਜੀ, ਇੱਧਰ ਹੀ ਪਸ਼ੂਆਂ ਦੇ ਕਰ।
ਕਿੰਨੇ ਬੱਚੇ ਆ ਜੀ ਤੁਹਾਡੇ?
ਇੱਕ ਬੱਚਾ ਜੀ, ਇੱਕ ਬੇਟਾ।
ਇੱਕ ਬੱਚਾ ਬੇਟਾ ਹੀ ਆ
ਹਾਂਜੀ।
ਹਾਂਜੀ।
ਜੀ। ਫਿਰ ਪਰਨ ਕਰਿਆ, ਬਾਕੀ ਅੰਦਰੋਂ ਪਰਨ ਕਰ ਲਿਆ ਵੀ ਬਾਹਰ ਨਹੀਂ ਭੇਜਣਾ?
ਪਲੱਸ ਟੂ ਕਰੀ। ਹਾਂਜੀ, ਅਸੀਂ ਰਾਏ ਬਣਾ ਲਈ, ਪਹਿਲਾਂ ਤਾਂ ਸਾਡਾ ਇਰਾਦਾ ਸੀ ਭੇਜ ਦਈਏ, ਫਿਰ ਅਸੀਂ ਆਖਿਆ ਜੀ ਮਾਹੌਲ ਖਰਾਬ ਆ, ਠੀਕ ਨਹੀਂ, ਇੱਧਰ ਹੀ ਕੋਲੇ ਰੱਖਾਂਗੇ, ਜੀ ਨਹੀਂ ਕਰਿਆ ਭੇਜਣ।
ਹਾਂ, ਵੈਰੀ ਗੁੱਡ।
ਵੈਰੀ ਗੁੱਡ, ਬਹੁਤ ਵਧੀਆ।
ਇੱਧਰ ਹੀ ਬੱਚੇ ਨੂੰ ਕਹਿ ਤਾ ਤੁਸੀਂ ਆਪਦਾ ਕੰਮ ਸਿੱਖ ਲਓ ਕੋਈ ਇੱਧਰ ਡਾਕਟਰੀ ਦੀ ਲਾ ਦਿਆਂਗੇ।
ਹੂੰ ਜੀ।
ਤਾਂ ਕਰਕੇ।
ਭੈਣੇ, ਤੁਹਾਡਾ ਕੀ ਨਾਮ ਹੈ?
ਮਨਜੀਤ ਕੌਰ।
ਮਨਜੀਤ ਕੌਰ ਜੀ। ਫਿਰ ਤੁਹਾਡੀ ਮੈਰਿਜ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਤੀਹ ਸਾਲ।
ਤੀਹ ਸਾਲ ਹੋ ਗਏ। ਤੀਹ ਸਾਲਾਂ ਦੇ ਵਿੱਚ ਜਦੋਂ ਪਹਿਲੀ ਵਾਰੀ ਪਰਿਵਾਰ 'ਚ ਘਰੇ ਆਏ ਹੋ, ਉਦੋਂ ਕੀ ਮਾਹੌਲ ਸੀ, ਹੁਣ ਤਾਂ ਕੀ ਮਾਹੌਲ ਆ? ਉਦੋਂ ਕਿੰਨੇ ਕੁ ਜਾਨਵਰ ਸੀ, ਕਿੰਨੀ ਖੇਤੀ ਕਰਦੇ ਸੀ ਬਾਈ ਵਰਗੇ, ਤੇ ਆ ਕੇ ਇਸ ਪਰਿਵਾਰ ਨੂੰ ਤੁਸੀਂ ਕਿੰਨਾ ਕੁ ਵਧਾਇਆ?
ਉਦੋਂ ਉਦੋਂ ਤਾਂ ਜੀ ਦੋ ਤਿੰਨ ਮੱਝਾਂ ਹੀ ਰੱਖਦੇ ਸੀਗੇ।
ਹਾਂ
ਤੇ ਦੋ ਮੇਰੇ ਨਣਦਾਂ ਸੀ, ਉਹ ਵਿਆਹ ਕੇ ਤੋਰੀਆਂ।
ਜੀ।
ਹਾਂ, ਤੇ ਬਾਕੀ ਸਿਰੇ ਫਿਰ ਹੌਲੀ ਹੌਲੀ ਇਹ ਛੋਟਾ ਸੀ, ਇਹ ਵਿਆਹ ਲਿਆ। ਤੇ ਫਿਰ ਆਪ ਵਿੱਚ ਦੀ ਸਾਡੀ ਨਣਦਾਂ ਨਾਲ ਹੀ ਬਹੁਤ ਬਣਦੀ ਸੀਗੀ, ਫਿਰ ਅਸੀਂ ਦੋਨੇ ਦਰਾਣੀ ਜਠਾਣੀ ਸਾਡੀ ਬਹੁਤ ਬਣਦੀ ਹੈ।
ਵੈਰੀ Very good.
ਹਾਂ।
ਨਹੀਂ, ਤੁਸੀਂ ਹੁਣ ਸੰਯੁਕਤ ਪਰਿਵਾਰ ਹੀ ਆ, ਇਕੱਠੇ ਹੀ ਰਹਿੰਦੇ ਹੋ?
ਹਾਂ, ਇਕੱਠੇ ਹੀ ਰਹਿੰਦੇ ਹੈਗੇ ਅਸੀਂ, ਭੋਰਾ ਫਰਕ ਹੀ ਨੀ ਸਾਡਾ, ਭੈਣਾਂ ਵਾਂਗੂ ਹੀ ਰਹਿੰਦੇ ਹਾਂ ਅਸੀਂ।
ਹੂੰ। ਪੰਜਾਬ ਦੇ ਵਿੱਚ ਸੰਯੁਕਤ ਪਰਿਵਾਰ ਅਲੋਪ ਹੋ ਗਏ, ਵਿਰਲੇ ਪਰਿਵਾਰ ਹੀ ਰਹਿ ਗਏ ਜਿਹੜੇ ਸੰਯੁਕਤ ਰਹਿ ਰਹੇ ਆ।
ਹਾਂ। ਹਾਂ।
ਤੁਸੀਂ ਫਿਰ ਕਿਵੇਂ ਕੰਮਕਾਰ ਨੂੰ ਮੈਨੇਜ ਕਰਦੀਆਂ? ਕਿੰਨੇ ਤੁਹਾਡੇ ਕੋਲ ਡੰਗਰ ਰੱਖੇ ਹੋਏ ਆ, ਕਿੱਡਾ ਵੱਡਾ ਸੁੱਖ ਨਾਲ ਆਪਣਾ ਘਰ ਹੋ ਗਿਆ, ਕਿੰਨੇ ਕਾਰੋਬਾਰ ਹੋ ਗਏ?
ਇਹ ਇਹ ਉਧਰ ਜੀ ਘਰੇ ਕੰਮ ਕਰ ਲੈਂਦੀ ਹੈ, ਮੈਂ ਉਹਨੇ ਧਾਰ ਕੱਢਣ ਆ ਜਾਂਦੀ ਤੜਕੇ।
ਹੂੰ
ਤੇ ਫਿਰ ਬਾਅਦ ਚ ਇਹ ਆ ਜਾਂਦੀ ਹੈਗੀ ਇੱਧਰ, ਫਿਰ ਧਾਰਾਂ ਧੂਰਾਂ ਮੈਂ ਕੱਢ ਕੇ, ਤੇ ਮੇਰਾ ਬੇਟਾ ਇੱਕ ਉਹ ਲੱਗਿਆ ਹੈਗਾ ਬਠਿੰਡੇ, ਉਹ ਤੜਕੇ ਨੀਰਾ ਨੂਰਾ ਪਵਾ ਦਿੰਦਾ ਆਪਦੇ ਡੈਡੀ ਨਾਲ, ਮੈਂ ਉਹਨੇ ਧਾਰਾਂ ਕੱਢ ਲੈਂਦੀ।
ਜੀ। ਅੱਛਾ, ਬੱਚਿਆਂ ਨੂੰ ਵੀ ਕੰਮ ਹੋਵੇ, ਤੁਸੀਂ ਵੰਡੇ ਵੇ ਆ ਵੀ ਆਹ ਕੰਮ ਭਾਈ ਕਰਕੇ ਤੇਰੀ ਡਿਊਟੀ ਆ।
ਹਾਂ। ਤੇ ਛੋਟਾ ਇਹਦਾ ਭੈਣ ਦਾ ਮੁੰਡਾ, ਉਹ ਤੜਕੇ ਚਾਰ ਪੱਟ ਲਿਆਉਂਦਾ ਨਿਆਈ ਚੋਂ।
ਉਹਨੇ ਚਾਰ ਪੱਟਣ ਦੀ ਡਿਊਟੀ ਆ ਜੀ।
ਹਾਂ, ਉਹਨੇ ਚਾਰ ਪੱਟ ਲਿਆਉਂਦਾ।
ਹਾਂ, ਤੁਹਾਡੀ ਫਿਰ ਡਿਊਟੀ ਇੱਕ ਦੂਜੇ ਦੀ ਪੱਕੀ ਆ ਵੀ ਤੜਕੇ ਸਵੇਰੇ ਤੁਸੀਂ ਧਾਰਾਂ ਕੱਢਣੀ ਆ, ਫਿਰ ਸ਼ਾਮ ਨੂੰ ਧਾਰਾਂ ਕਿਹਦੀ ਡਿਊਟੀ ਆ?
ਹਾਂ, ਪੱਕੀ ਹੈ। ਹਾਂ, ਉਹ ਮੈਂ ਹੀ ਕੱਢਦੀ ਹੁੰਦੀ ਹੈਗੀ। ਹੁਣ ਮੱਝ ਦੀ ਧਾਰ ਕੱਢ ਕੇ ਭੈਣ ਲੈ ਜੂਗੀ, ਜਾ ਕੇ ਰੋਟੀ ਟੁੱਕ ਦਾ ਕਰ ਲੂਗੀ।
ਹਾਂ ਜੀ।
ਹਾਂ, ਤੇ ਮੈਂ ਧਾਰ ਕੱਢ ਲਿਆਉਂ ਗਾਂ ਦੀਆਂ ਸ਼ਾਮਾਂ ਨੂੰ।
ਜੀ, ਵੈਰੀ ਗੁੱਡ, ਬਹੁਤ ਵਧੀਆ।
ਹਾਂ,
ਦਿਨ ਪਾਣੀ ਕਿਵੇਂ ਲੰਘਦਾ?
ਦਿਨ ਵਧੀਆ ਲੰਘਦਾ ਹੱਸ ਖੇਡ ਕੇ ਸਾਡਾ।
ਹੂੰ
ਹਾਂ, ਆਪਸ ਵਿੱਚ ਵੀ ਸਾਡਾ ਪੂਰਾ ਫਰਕ ਨੀਗਾ।
ਜੀ।
ਹਾਂ।
ਬੱਚੇ ਕਿੱਡੇ ਕਿੱਡੇ ਕੁ ਹੋ ਗਏ? ਤੁਹਾਡਾ ਬੱਚਾ ਕਿੱਡਾ ਕੁ ਹੋ ਗਿਆ ਬੇਟਾ?
ਬੱਚਾ ਮੇਰਾ ਛੱਬੀ ਸਤਾਈ ਸਾਲ ਦਾ ਹੋ ਗਿਆ।
ਵਿਆਹੁਣ ਵਾਲੇ ਹੋ ਗਿਆ ਹਨਾ?
ਹਾਂ, ਵਿਆਹ ਧਰਿਆ ਬਈ ਹੈਗਾ।
ਅੱਛਾ, ਵਿਆਹ ਧਰਿਆ ਜੀ।
ਹਾਂ, ਗੁੱਡੀ ਵਿਆਹ ਤੀ ਪਹਿਲਾਂ।
ਜੀ।
ਹਾਂ ਹਾਂ।
ਫਿਰ ਹਜੇ ਅੱਡ ਉੱਡ ਹੋਣ ਬਾਰੇ ਤਾਂ ਨਹੀਂ ਸੋਚਿਆ?
ਨਾ, ਸਾਡਾ ਹਜੇ ਕੋਈ ਨਹੀਂ ਆਇਆ ਵੀ ਅਸੀਂ ਅੱਡ ਹੋਵਾਂਗੇ।
ਵੇਖੋ ਦਰਸ਼ਕੋ, ਅਜਿਹੇ ਪਰਿਵਾਰ ਵੀ ਸਾਡੇ ਪੰਜਾਬ ਦੇ ਵਿੱਚ ਹੈਗੇ ਆ।
ਹਾਂ, ਪੂਰੀ ਸਾਡੀ ਹਾਂ। ਹਾਂ, ਪੂਰੀ ਬਣਦੀ ਹੈ ਸਾਡੀ।
ਵੈਰੀ ਗੁੱਡ, ਬਹੁਤ ਵਧੀਆ। ਫਿਰ ਸਾਰੇ ਜਵਾਕਾਂ ਦਾ ਵਿਆਹ ਵੂ ਕਰਕੇ ਮੈਨੂੰ ਲੱਗਦਾ ਜੀ ਪੁੱਤ ਪੜੋਤੇ ਇੱਕ ਘਰੇ ਕਰ ਲੈਣੇ ਇਕੱਠੇ, ਹੈ ਨਾ?
ਹਾਂ। ਹਾਂ, ਹਜੇ ਤੱਕਰ ਤਾਂ ਕੋਈ ਫਰਕ ਨਹੀਂਗਾ।
ਹਾਂ, ਵੈਰੀ ਗੁੱਡ, ਬਹੁਤ ਵਧੀਆ।
ਹਾਂ। ਹਾਂ।
ਲੈ ਦਰਸ਼ਕੋ, ਹੁਣ ਸਭ ਤੋਂ ਸੰਘਰਸ਼ੀ ਬੰਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੈਂ ਸਿੰਘ ਹੈ ਜੀ।
ਨੈਬ ਸਿੰਘ।
ਸੁਖਨੈਬ।
ਸੁਖਨੈਬ ਸਿੰਘ। ਸੁਖਨੈਬ ਭਾਈ, ਸਾਰਿਆਂ ਨਾਲੋਂ ਵੱਧ ਕੱਸ ਮੈਨੂੰ ਤੇਰੇ ਤੇ ਲੱਗੀ।
ਹੋਰ ਜੀ, ਨੀਰਾ ਪੱਠਾ ਪਾਈਦਾ, ਖਿੱਚੀ ਦਾ।
ਹਾਂ ਜੀ। ਫਿਰ ਨਾਲ ਖੇਤੀ ਖੁੱਤੀ ਦਾ ਵੀ ਕਰਦੇ ਹੋ?
ਖੇਤੀ ਦਾ ਵੀ ਕਰਾਉਣਾ ਜੀ ਨਾਲ।
ਹਾਂ। ਕਿੰਨੇ ਵਜੇ ਉੱਠਣ ਦੀ ਡਿਊਟੀ ਆ ਫਿਰ?
ਚਾਰ ਵਜੇ।
ਸਵੇਰੇ ਚਾਰ ਵਜੇ ਅੱਖ ਖੁੱਲ ਜਾਣੀ ਆ। ਕਿੰਨੇ ਕੁ ਵਜੇ ਨੂੰ ਪਸ਼ੂਆਂ ਦਾ ਨਿਬੜ ਜਾਂਦਾ?
ਨਿਬੜ ਜਾਂਦਾ ਜੀ ਅੱਠ, ਸਾਢੇ ਅੱਠ, ਪੌਣੇ ਨੌ ਵੀ ਵੱਜ ਜਾਂਦੇ ਆ, ਕਦੇ ਦਸ ਵੀ ਵੱਜ।
ਜੀ।
ਉਦੋਂ ਬਾਅਦ ਫਿਰ ਖੇਤ ਵਾਲੇ ਪਾਸੇ ਖਿੱਚ ਲੈਂਦੇ ਹੋ ਬਾਈ ਨੂੰ?
ਨਹੀਂ, ਖੇਤ ਵਾਲੇ ਪਾਸੇ ਜ਼ਿਆਦਾਤਰ ਮੈਂ ਹੀ ਜਾਂਦਾ ਜੀ।
Very good.
ਹਾਂਜੀ, ਮੰਨ ਕੇ ਚੱਲੇ ਇਹਨਾਂ ਦੀ ਡਿਊਟੀ ਪਸ਼ੂਆਂ ਤੇ ਜ਼ਿਆਦਾਤਰ ਰਹੀ ਹੈ। ਬਾ ਹੁਣ ਬਾਈ ਬੂਈ ਦਾ ਕੰਮ ਮਤਲਬ ਬਾਈ ਜੀ ਕਰਦੇ।
ਅੱਛਾ,
ਰੈਡ ਮੈਂ ਹੀ ਪਾਉਂਦਾ।
ਮੈਨੂੰ ਟਰੈਕਟਰ ਦੀ ਏਡੀ ਹੈ ਨਹੀਂ ਜਾਣਕਾਰੀ ਐਵੇਂ।
ਟਰੈਕਟਰ ਤੁਸੀਂ ਵਾਹੁਣਾਗਾ?
ਹਾਂਜੀ, ਬਾਕੀ ਕੰਮ ਸਾਰੇ ਮੈਂ ਮੰਨ ਲਓ ਲੈਣ ਦੇਣ ਸਾਰਾ ਮੈਂ ਕਰਨਾ ਜੀ।
ਹੂੰ, ਅੱਛਾ, ਟਰੈਕਟਰ ਫਿਰ ਸਿੱਖਿਆ ਨਹੀਂਗਾ?
ਨਹੀਂ, ਸਿੱਖਿਆ ਤਾਂ ਹੈਗਾ ਜੀ, ਪਰ ਮੈਂ ਇੰਨਾ ਕਰ ਨਹੀਂ ਸਕਦਾ ਜੀ, ਮੈਂ ਕਹਤੀ ਹੋਰ ਕੰਮ ਰਹਿ ਜਾਂਦੇ।
ਵੇਖੋ ਦਰਸ਼ਕੋ, ਸੰਯੁਕਤ ਪਰਿਵਾਰਾਂ ਦੇ ਵਿੱਚ ਆਹ ਚੀਜ਼ਾਂ ਦੇ ਬਹੁਤ ਵੱਡੇ ਫਾਇਦੇ ਆ ਵੀ ਤਕਰੀਬਨ ਪੁੱਤ ਵੀ ਵਿਆਹੁਣ ਵਾਲੇ ਹੋ ਗਏ, ਹਜੇ ਵੀ ਲੰਗੇ ਡੰਗ ਕੰਮ ਚੱਲ ਜਾਂਦਾ ਵੀ ਚੱਲ ਆਪੇ ਭਰਾ ਹੈਗਾ ਯਾਰ, ਆਪੇ ਕਰ ਲੂ, ਹਨਾ?
ਹਾਂਜੀ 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 ਹਾਂਜੀ।
ਟੈਨਸ਼ਨ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਰਹਿੰਦੀ ਸੰਯੁਕਤ ਪਰਿਵਾਰ 'ਚ?
ਨਾ ਨਾ ਜੀ, ਕੋਈ ਟੈਨਸ਼ਨ ਨਹੀਂ। ਹਾਂ, ਬਜ਼ੁਰਗ ਆ, ਕਿਤੇ ਐਂ ਨੀ ਟੈਨਸ਼ਨ, ਬਾਹਰ ਅੰਦਰ ਜਾਣਾ, ਘਰੇ ਬੈਠੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ ਬਾਪੂ ਜੀ, ਜਦੋਂ ਕਦੇ ਬੋਹੜ ਥੱਲੇ ਬਹਿੰਦੇ ਹੋ ਜਾਂ ਸੱਥਾਂ 'ਚ ਬਹਿੰਦੇ ਹੋ, ਫਿਰ ਫਕਰ ਮਹਿਸੂਸ ਹੁੰਦਾ ਹੋਊ ਵੀ ਯਾਰ ਮੇਰੇ ਤਾਂ ਦੋ ਨਹੁੰਆਂ ਆਈਆਂ, ਦੋਨੇ ਇਕੱਠੀਆਂ, ਨਾ ਨਿਕਲਦਾ, ਹਨਾ? ਬੋਹੜਾਂ ਥੱਲੇ ਵੀ ਗੱਲਾਂ ਕਰਦਾ ਵੀ ਯਾਰ ਫਲਾਨਾ ਸਿਉਂ ਦੀ ਘਰ ਵਾਲੀ, ਫਲਾਨਾ ਸਿਉਂ ਦੀ ਨਹੁੰ, ਗੱਲਾਂ ਕਰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਬੜੇ ਗੱਲ ਕਰਦੇ ਆ ਜੀ, ਕਹਿੰਦੇ ਕਿ ਮੰਦਰ ਨੂੰ ਪਿੰਡ 'ਚ ਵੀ ਹੈ ਨਹੀਂ।
ਹੂੰ ਹਾਂ,
ਵਧੀਆ ਬਹੁਤ ਨੇਕੀ ਆ।
ਐਵੇਂ ਕਹਿ ਦਈਏ ਤੀਹ ਸਾਲ ਇਹਨਾਂ ਨੂੰ ਹੋ ਗਏ ਤੇ ਅੱਜ ਤੱਕ ਲੜੀਆਂ ਨਹੀਂ ਜੀ, ਬੋਲੇ ਨਹੀਂ ਗਏ ਜੀ, ਐਵੇਂ ਕਹਿ ਦਈਏ ਗੁੱਸੇ ਮਸਾਲੇ ਨਹੀਂ ਹੋਏ
ਹਾਂ ਬਜ਼ੁਰਗ ਸਿਰ ਨਹੀਂ
ਵਾਹ ਜੀ ਵਾਹ,
ਜਮਾ।
ਕਦੇ ਵੀ। ਹਾਂਜੀ,
ਵੈਰੀ ਗੁੱਡ, ਬਹੁਤ ਵਧੀਆ। ਤਾਂ ਦਰਸ਼ਕੋ, ਨਾਲ ਦੀ ਨਾਲ ਤੁਹਾਨੂੰ ਫਾਰਮ ਵੀ ਵਿਜ਼ਿਟ ਕਰਾਉਣੇ ਆ, ਮਿਹਨਤੀ ਫੈਮਿਲੀ ਦੇ ਦਰਸ਼ਨ ਤੁਹਾਨੂੰ ਕਰਾਤੇ। ਆਜੋ ਭੈਣੇ, ਨਾਲ ਦੀ ਨਾਲ ਆਪਾਂ ਫਾਰਮ ਵੀ ਵਿਜ਼ਿਟ ਕਰਾਈਏ। ਫਿਰ ਧਾਰਾਂ ਧੂਰਾਂ ਦਾ ਹੱਥੀਂ ਸੰਘਰਸ਼ ਕਿੰਨਾ ਕੁ ਟਾਈਮ ਕੀਤਾ ਜੀ?
ਅਸੀਂ ਮੰਨ ਕੇ ਚੱਲੋ ਜੀ ਘੱਟੋ ਘੱਟ ਕਰਿਆ ਹੋਊਗਾ ਦੋ ਤਿੰਨ ਸਾਲ ਜੀ।
ਦੋ ਤਿੰਨ ਸਾਲ।
ਹਾਂਜੀ, ਉਹ ਤਾਂ ਸੀਗੇ ਛੇ ਸੱਤ ਜਾਨਵਰ, ਹੁਣ ਤਾਂ ਸਾਡੇ ਕੋਲ ਐਵੇਂ ਕਹਿ ਦਈਏ ਪੱਚੀ ਤੋਂ ਤੀਹ ਤੋਂ ਪਲੱਸ ਗਾਈਆਂ ਸਾਰੀਆਂ ਜੀ, ਸਾਰੀਆਂ ਮੰਨ ਲਓ ਸੂਣ ਵਾਲੀਆਂ।
ਕਿੰਨੇ ਕੁ ਜਾਨਵਰਾਂ ਦੀ ਹੱਥੀਂ ਧਾਰਾਂ ਕੱਢਦੇ ਰਹੇ? ਹੂੰ ਜੀ।
ਹਾਂਜੀ,
ਸ਼ੈੱਡ ਫਿਰ ਕਿੰਨੇ ਬਾਈ ਕਿੰਨੇ ਦਾ ਆਪਾਂ ਪਾਇਆ? ਤੇ
ਇਹ ਬਾਈ ਚਾਲੀ ਬਾਈ ਪੰਜਾਹ ਦਾ ਹੈਗਾ।
ਚਾਲੀ ਬਾਏ ਪੰਜਾਹ ਦਾ।
ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਪਾਏ ਨੂੰ ਜੀ?
ਇਹਨੂੰ ਹੋ ਗਏ ਨੇ ਸੱਤ ਅੱਠ ਮਹੀਨੇ ਜੀ,
ਸੱਤ ਅੱਠ ਮਹੀਨੇ। ਕਿੰਨਾ ਖਰਚਾ ਹੋ ਗਿਆ ਸਾਰਾ?
ਘੱਟੋ ਘੱਟ ਛੇ ਲੱਖ ਰੁਪਏ ਲੱਗ ਗਏ।
ਛੇ ਲੱਖ ਰੁਪਏ ਲੱਗਿਆ।
ਹਾਂਜੀ
ਇਹਦੇ ਚ ਸਾਰੀ ਰੀਡਿੰਗ ਵਗੈਰਾ ਸਾਰਾ ਕੁਝ ਪ੍ਰੋਪਰ, ਸਾਰੇ ਕਾਸੇ ਦਾ ਖਰਚਾ ਆ ਗਿਆ।
ਹਾਂਜੀ, ਸਾਰਾ ਖਰਚਾ ਕਰਕੇ ਪੱਖੇ ਪੁੱਖੇ ਲਾ ਕੇ ਜੀ, ਮੰਨ ਕੇ ਚੱਲੋ ਜੋ ਵੀ ਮੰਨ ਕੇ ਚੱਲੋ ਆਪਾਂ ਪਹਾਰੇ ਪੂਰੇ ਲਾ ਕੇ।
ਹੂੰ ਜੀ, ਵੈਰੀ ਗੁੱਡ, ਬਹੁਤ ਵਧੀਆ।
ਹਾਂਜੀ
ਭੈਣੇ, ਫਿਰ ਗੋਬਰ ਵਾਲੀ ਗੋਬਰ ਵਾਸਤੇ ਰੂੜੀ ਵੀ ਤੁਸੀਂ ਘਰੇ ਬਣਾਇਆ ਹੋਇਆ ਸੈਟਅਪ, ਹਨਾ?
ਹਾਂ, ਘਰੀ ਬਣਾਇਆ।
ਦੇਖੋ, ਅੱਜ ਕੱਲ ਕੰਮ ਤਕਨੀਕ ਦੇ ਰਹਿ ਗਏ। ਤਕਨੀਕ ਦੇ ਨਾਲ ਕੋਈ ਵੀ ਕੰਮ ਕਰਦੇ ਆ ਉਹ ਸੌਖਾ ਹੋ ਜਾਂਦਾ ਹੈ, ਬਿਨਾਂ ਤਕਨੀਕ ਤੋਂ ਉਹੀ ਕੰਮ ਆ ਜਿਹੜਾ ਉਹ ਔਖਾ ਹੋ ਜਾਂਦਾ।
ਹਾਂਜੀ।
ਵੇਖੋ, ਤੁਸੀਂ ਸ਼ੈੱਡ ਬਹੁਤ ਛੋਟੇ ਜਿਹੇ ਤਰੀਕੇ ਦਾ ਬਣਾਇਆ ਤੇ ਬਹੁਤ ਸੋਹਣਾ ਬਣਾਇਆ। ਇੱਥੋਂ ਜੇ ਉਚਾਈ ਦੀ ਗੱਲ ਕਰ ਲਈਏ ਤਾਂ ਪਿੰਡ ਵਾਲੀ ਸੜਕ ਦੇ ਮੁਕਾਬਲੇ ਗਲੀ ਤੋਂ ਕਿੰਨਾ ਉਚਾਈ ਨਾਲ ਬਣਾਇਆ?
ਇਹ ਘੱਟੋ ਘੱਟ ਹੋਊਗਾ ਜੀ ਤਿੰਨ ਫੁੱਟ।
ਤਿੰਨ ਫੁੱਟ ਉੱਚਾ ਬਣਾਇਆ ਜੀ।
ਹਾਂਜੀ,
ਇਹਦੀ ਸੈਂਟਰ ਵਾਲੀ ਟੋਪੀ ਦੀ ਉਚਾਈ ਕਿੰਨੀ ਆ ਗਈ ਬੈੱਡ ਤੋਂ?
ਬਾਈ ਫੁੱਟ।
ਬਾਈ ਫੁੱਟ ਹੈਗੀ।
ਹਾਂਜੀ
ਕਾਫੀ ਉੱਚਾ ਬਣਾਇਆ ਤੁਸੀਂ ਫਾਰਮ, ਹਨਾ?
ਹਾਂਜੀ ਹਾਂਜੀ।
ਫਿਰ ਇਹ ਸੋਚਿਆ ਵੀ ਯਾਰ ਪਿੰਡ 'ਚ ਹੀ ਬਣਾ ਲਓ, ਫਿਰ ਬਾਹਰ ਖੇਤ ਖੂਤ ਕੋਈ ਦੂਰ ਪੈਂਦਾ?
ਖੇਤ ਤਾਂ ਜੀ ਸਾਡੀ ਨਹੀਂ ਨਾਲ ਹੀ ਹੈ ਜੀ।
ਹਾਂ
ਮੈਂ ਕਿਹਾ ਜੀ ਕੇਰਾਂ ਆਪਾਂ ਸਟਾਰਟਿੰਗ ਕਰਕੇ ਦੇਖੋ, ਛੋਟੇ ਪੱਧਰ ਤੋਂ ਚੱਲ ਗਏ।
ਹਾਂ
ਹਾਂ, ਕੰਮ ਵਾਧਾ ਵਾਧਾ ਆਪਣੇ ਕੋਲ ਜਗ੍ਹਾ ਮੰਨ ਲਓ ਨਾਲ ਹੀ ਸਾਡੀ ਆਪਣੀ ਸਾਹਮਣੇ ਹੀ ਇੱਧਰ ਇਸ ਪਾਸੇ।
ਜੀ, ਵੈਰੀ ਗੁੱਡ, ਬਹੁਤ ਵਧੀਆ।
ਹਾਂਜੀ।
ਵੇਖੋ ਦਰਸ਼ਕੋ, ਉਹ ਸਾਹਮਣੇ ਵੇਖੋ ਬਾਬੇ ਨਾਨਕ ਦੀ ਫੋਟੋ ਮੱਥੇ ਲੱਗਦੀ ਆ ਤੇ ਸਵੇਰ ਉੱਠ ਕੇ ਭੈਣ ਅਰਕਣਾ ਦੀ ਫੋਟੋ ਨੂੰ ਮੱਥੇ ਲਾਉਂਦੀਆਂ ਤੇ ਦਿਨ ਰਾਤ ਦਸਾਂ ਨੌਹਾਂ ਦੀ ਕਿਰਤ ਕਰਦੀਆਂ।
ਹਾਂਜੀ।
ਫਿਰ ਪੱਠੇ ਕਿੰਨੇ ਕੁ ਵਾਰੀ ਪਾਉਣੇ ਹੋ?
ਪੱਠੇ ਦੋ ਟਾਈਮ ਪਾਏ।
ਦੋ ਟਾਈਮ ਪਾਉਣੇ ਹੋ, ਅਹ ਸਵੇਰੇ ਸ਼ਾਮ ਜੀ।
ਹਾਂਜੀ ਹਾਂਜੀ।
ਫਿਰ ਤੂੜੀ ਤਾੜੀ ਕਿੰਨੀ ਕੁ ਪਾਉਣੇ ਹੋ, ਸਾਈਲੇਜ ਕਿੰਨਾ ਪਾਉਣੇ ਹੋ, ਜੋ ਕਰੋ ਸਾਰਾ ਕੁਝ ਦੇਖ ਰੇਖ ਤੁਸੀਂ ਆਪ ਹੀ ਕਰਦੇ ਆ?
ਨਾ, ਨਾਲ ਲੱਗ ਜਾਂਦੇ ਬਾਈ। ਅਸੀਂ ਪਹਿਲਾਂ ਦਾਣਾ ਲਾ ਦਿੰਦੇ, ਮੁੜ ਕੇ ਚਾਰ ਬਾਅਦ ਚ ਪਾ ਦਿੰਦੇ।
ਹਾਂਜੀ ਜੀ।
ਤੜਕੇ ਆਪਣਾ ਵੇਟਣ ਲੱਗ ਜਾਂਦੇ।
ਜੀ। ਫੀਡ ਫੂਡ ਫਿਰ ਦੁੱਧ ਦੇ ਹਿਸਾਬ ਨਾਲ ਪਾਉਣੇ ਹੋ ਜਾਂ weight ਦੇ ਹਿਸਾਬ ਨਾਲ ਪਾਉਣੇ ਹੋ ਪਸ਼ੂ ਦੀ?
ਦੁੱਧ ਦੇ ਹਿਸਾਬ ਨਾਲ ਪੈਂਦੀ ਹੈ।
ਦੁੱਧ ਦੇ ਹਿਸਾਬ ਨਾਲ ਪਾਉਣੇ ਹੋ।
ਹਾਂਜੀ।
ਫੀਡ ਫੂਡ ਫਿਰ ਆਪ ਦੀ ਤਿਆਰ ਕਰਾਉਣੇ ਹੋ?
ਨਾ, ਮੁੱਲ ਲੈ ਕੇ ਆਉਣੀ।
ਅਹ ਮੁੱਲ ਦੀ ਵਰਤਦੇ ਹੋ ਜੀ।
ਬਣੀ ਬਣਾਈ ਲੈ ਲੈਂਦੇ, ਉਹ ਖਾਂਦੀਆਂ ਨਹੀਂ ਸੀਗਾ, ਪਹਿਲਾਂ ਬਣਾਉਂਦੇ ਹੁੰਦੇ ਸੀ।
ਹੂੰ। ਇੰਦਰਜੀਤ, ਫਿਰ ਕੀ ਸੋਚ ਲੈ ਕੇ ਚੱਲੇ ਹੋ ਬਾਈ?
ਅਸੀਂ ਤਾਂ ਇਹੀ ਸੋਚ ਲੈ ਕੇ ਚੱਲੇ ਵੀ ਬਾਈ ਜੀ, ਮੰਨ ਕੇ ਚਲੋ ਵਧੀਆ ਕੰਮ ਹੋਵੇ ਤੇ ਬੱਚੇ ਨਸ਼ੇ ਪੱਤੇ ਤੋਂ ਬਚਦੇ ਬਚਣਗੇ।
ਹੂੰ।
ਠੀਕ ਹੈ ਨਾ ਜੀ? ਜੇ ਮੰਨ ਕੇ ਚੱਲੋ ਆਪਾਂ ਬਾਹਰ ਭੇਜਦੇ, ਨਸ਼ੇ ਪੱਤੇ ਲੱਗਣਗੇ, ਮਾੜੀ ਸੰਗਤ ਤੋਂ ਬਚੇ ਰਹਿਣਗੇ ਬੱਚੇ ਜੀ। ਆਹੀ ਸੋਚ ਲੈ ਕੇ ਚੱਲੇ ਹਾਂ ਅਸੀਂ ਤਾਂ ਜੀ।
ਬੱਚਿਆਂ ਨੂੰ ਰਸਤਾ ਦਿਖਾਤਾ,
ਸਿੱਧੇ ਰਸਤੇ ਪਾਉਣੇ ਜੀ ਆਪਣੇ ਬੱਚੇ।
ਹਾਂਜੀ ਹਾਂਜੀ
ਉਸ ਰਸਤੇ ਦੇ ਵਿੱਚ ਰਸਤਾ ਦਿਖਾਤਾ ਵਿੱਚ ਚਲੋ ਆਪਦੇ ਨਾਲ ਮਿਹਨਤ ਕਰਨਗੇ, ਪੈਸੇ
ਹਾਂਜੀ
ਹਾਂਜੀ ਹਾਂਜੀ
ਦੀ ਕਦਰ ਦਾ ਪਤਾ ਲੱਗੂ।
ਹਾਂਜੀ
ਪਤਾ ਲੱਗੂ। ਹਾਂਜੀ
ਵੇਖੋ ਭੈਣੇ, ਬਹੁਤ ਬਹੁਤ ਸਲੂਟ ਹੈ ਤੁਹਾਨੂੰ, ਜਿਹੜੀਆਂ ਮਾਵਾਂ ਦੇ ਕੱਲੇ ਕੱਲੇ ਬੱਚੇ ਆ, ਲਾੜ ਲਾੜ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਦੀ ਕਹਾਵਤ ਸੀ ਵੀ ਲਾੜ ਖਾਣ ਦਾ ਤੇ ਪਹਿਨਣ ਦਾ ਲਾੜ ਹੈ, ਕੰਮ ਦਾ ਕੋਈ ਲਾੜ ਨਹੀਂ ਸੀ ਹੁੰਦਾ।
ਹਾਂਜੀ
ਉਹ ਨਾਲ ਹੀ ਤੂੰ ਤੰਗੂ ਛਾਂਗਦੇ ਜਾਂਦੇ ਸੀ, ਛੋਟੇ ਹੁੰਦੇ ਨੂੰ ਕੰਮ 'ਚ ਫਸਾ ਲੈਂਦੇ ਸੀ, ਉਹ ਬਿਜੀ ਹੋ ਜਾਂਦਾ, ਜਿਹੜਾ ਜੀਵਨ ਆਪਦਾ ਸੌਖਾ ਬਤੀਤ ਕਰ ਲੈਂਦਾ ਸੀ।
ਹਾਂਜੀ।
ਕੱਲੀਆਂ ਕੱਲੀਆਂ ਮਾਵਾਂ ਦੇ ਕੱਲੇ ਕੱਲੇ ਬੱਚੇ ਆ, ਗਲਤ ਸੰਗਤ 'ਚ ਪੈ ਗਏ, ਭੋਲੇ ਭਾਲੇ ਬੱਚੇ ਗਲਤ ਸੰਗਤ 'ਚ ਪੈਣ ਹੋਣ ਕਰਕੇ ਉਹਦੇ 'ਚ ਮਾਂ ਨੂੰ ਵੀ ਟੈਨਸ਼ਨ ਹੋ ਗਈ, ਬਾਪ ਨੂੰ ਵੀ ਹੋ ਗਈ, ਭੈਣਾਂ ਨੂੰ ਵੀ ਹੋ ਗਈ। ਜਿਵੇਂ ਜਿਵੇਂ ਖੂਨ ਦਾ ਰਿਸ਼ਤਾ ਹੈ, ਉਵੇਂ ਉਵੇਂ ਰਿਸ਼ਤੇਦਾਰਾਂ ਨੂੰ ਵੀ ਟੈਨਸ਼ਨ ਬਣ ਜਾਂਦੀ।
ਇਹ ਤਾਂ ਹੈਗਾ ਹੀ ਹਾਂਜੀ। ਮੰਨ ਲਓ ਜੀ ਬਾਹਰ ਭੇਜਾਂਗੇ, ਆਪਣੇ ਮਾਂ ਪਿਓ ਕੀ ਰਿਸ਼ਤੇਦਾਰਾਂ ਨਾਲ ਟੁੱਟਾਂਗੇ ਜੀ।
ਤੁਹਾਡੀ ਹੂੰ
ਮੰਨ ਲਓ ਇੱਕ ਦੋ ਵਾਰੀ ਆਊਗਾ, ਸਾਰੇ ਖਤਮ ਹੋ ਜਾਣਗੇ ਰਿਸ਼ਤੇਦਾਰ।
ਜੀ।
ਠੀਕ ਹੈ ਨਾ ਜੀ? ਕਿੱਥੇ ਹੁਣ ਮੇਲ ਮਿਲਾਪ ਰਹੂਗਾ? ਮਤਲਬ ਕਿ ਬੱਚਾ ਤਾਂ ਆਪਾਂ ਨੂੰ ਤਾਂ ਹੀ ਹੁੰਦਾ ਜੀ ਆਪਾਂ ਨੂੰ ਬੁਢਾਪੇ ਵੇਲੇ ਸਾਂਭੇ, ਵੀ ਬੁਢਾਪੇ ਵੇਲੇ ਬੱਚਾ ਉਧਰ ਆਪਾਂ ਨੂੰ ਸਾਂਭੂ ਕਿਹੜਾ ਜੀ ਇੱਥੇ?
ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਤੁਸੀਂ ਸੋਚ ਲੈ ਕੇ ਚੱਲੇ ਹੋ ਬਾਈ, ਹਨਾ? ਤੇ ਟੋਟਲ ਜੇ ਦੁੱਧ ਦੀ ਗੱਲ ਕਰ ਲਈਏ ਤਾਂ ਹਾਈਐਸਟ ਆਪਣੇ ਕੋਲੇ ਕਿੰਨੇ ਕੁ ਲੀਟਰ ਵਾਲੇ ਜਾਨਵਰ ਆ ਗਏ?
ਮੇਰੇ ਕੋਲੇ ਜੀ ਚਾਲੀ ਲੀਟਰ ਤੋਂ ਲੈ ਕੇ ਮਤਲਬ ਕਿ ਜੀ ਉਹ ਤੋਂ ਥੱਲੇ ਪੈਂਤੀ ਤੀਹ ਪੈਂਤੀ ਲੀਟਰ ਤੱਕ ਆਮ ਹੀ ਹੈ।
ਚਾਲੀ ਲੀਟਰ ਦਾ ਕਿਹੜੀ ਦਾ ਰਿਕਾਰਡ ਹੈ ਆਪਣੇ ਕੋਲੇ?
ਆਹ ਆਹ ਗਾਂ ਦਾ ਜੀ।
ਅੱਛਾ, ਇਹਨੇ ਚਾਲੀ ਲੀਟਰ ਕੱਢਿਆ ਜੀ ਪੀਕ ਤੇ।
ਹਾਂਜੀ।
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ। ਤੇ ਪਹਿਲੇ ਸੂਏ ਵਾਲੀ ਦੀ ਗੱਲ ਕਰੀਏ, ਪਹਿਲੇ ਸੂਏ ਕਿੰਨੇ ਕੁ ਤੱਕ ਦਾ?
ਪਹਿਲੇ ਸੂਏ ਤਾਂ ਜੀ ਮੇਰੇ ਕੋਲ ਉਹ ਗਾਂ ਜੀ ਤੀਹ ਲੀਟਰ ਵਾਲੀ ਆਹ ਖੜੀ ਹੈ ਜੀ।
ਪਹਿਲੇ ਸੂਏ ਤੀਹ ਲੀਟਰ ਵਾਲੀ।
ਹਾਂ ਹਾਂ।
ਹੂੰ ਜੀ।
ਉਹ ਜਰਸੀ ਉਹ ਬਾਈ ਲੀਟਰ ਤੇ ਚੱਲ ਰਹੀ ਸੀਗੀ ਜੀ ਸੱਜਰ।
ਜਰਸੀ ਵੀ ਬਾਈ ਲੀਟਰ ਤੇ ਚੱਲੀ ਜਾਂਦੀ ਹੈ। ਦੁੱਧ ਫਿਰ ਡੋਰ ਟੂ ਡੋਰ ਪਾਉਣੇ ਹੋ ਜਾਂ ਘਰਾਂ 'ਚ ਪਾਉਣੇ ਹੋ, ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ?
ਨਹੀਂ, ਡੈਰੀ ਤੇ ਪਾਉਣੀ ਜੀ।
ਦੁੱਧ ਡੈਰੀ ਤੇ ਪਾਉਣੇ ਹੋ।
ਹਾਂਜੀ।
ਕੀ ਰੇਟ ਫਿਰ ਫੈਟ ਦੇ ਹਿਸਾਬ ਨਾਲ ਜਾਂ ਛੇ ਮੰਥ?
ਨਹੀਂ, ਉੱਕਾ ਪੁੱਕਾ ਹੀ ਚੱਲਦਾ ਜੀ ਸਾਡਾ ਤਾਂ, ਮੰਨ ਲਓ ਛੱਤੀ ਰੁਪਏ ਚੱਲਦਾ ਜੀ।
ਉੱਕਣ ਪੁੱਕਾ ਛੇ ਮਹੀਨਿਆਂ ਦਾ ਕਰਦੇ ਹੋ ਕਿ ਸਾਲ ਦਾ ਕਰਦੇ ਹੋ?
ਹਾਂਜੀ। ਅਸੀਂ ਸਾਲ ਦਾ ਕਰਦੇ ਹਾਂ ਜੀ।
ਸਾਲ ਦਾ ਕਰਨਾ ਹੈ।
ਹਾਂ, ਮੰਨ ਲਓ ਮਾਰਚ ਚ ਆ ਕੇ ਫੇਰ ਵਧਾ ਦੇਣਗੇ ਜੀ।
ਹੂੰ।
ਮਾਰਚ ਤੱਕ ਰੱਖਦੇ, ਮਾਰਚ ਤੋਂ ਮਾਰਚ ਹੀ ਰੱਖਦੇ।
ਇੰਦਰਜੀਤ ਬਾਈ, ਜੇ ਇਨਕਮ ਦੀ ਗੱਲ ਕਰ ਲਈ, ਇਨਕਮ ਠੀਕ ਆ?
ਹਾਂਜੀ। ਬਹੁਤ ਵਧੀਆ ਜੀ, ਐਵੇਂ ਕਹਦੇ ਕਿ ਉਹਨਾਂ ਠੇਕੇ ਵਾਲੀ ਬਾਹੀ ਚੋਂ ਨਹੀਂ ਬਚਦਾ ਜੀ, ਨਹੀਂ ਪਸ਼ੂ ਛੱਡ ਜਾਂਦੇ।
ਹੂੰ। ਤਜਰਬਾ ਕਰ ਲਿਆ, ਕਾਪੀ ਤੇ ਕਲਮ ਲਾ ਕੱਢ ਕੱਢ ਦੇਖ ਲਈ।
ਹਾਂ ਹਾਂਜੀ ਹਾਂਜੀ, ਅੱਧ ਛੱਡ ਜਾਂਦੇ ਜੀ ਪਸ਼ੂ, ਅੱਧ ਖਾ ਜਾਂਦੇ, ਅੱਧ ਛੱਡ ਜਾਂਦੇ।
ਹੂੰ। ਅੱਧ ਛੱਡ ਜਾਂਦੇ ਆ ਜੀ।
ਹਾਂਜੀ ਹਾਂਜੀ
ਇਹ ਚਾਚਾ ਜੀ ਆ ਤੁਹਾਡੇ?
ਹਾਂਜੀ ਹਾਂਜੀ, ਚਾਚਾ ਜੀ ਹੈ।
ਕਿੰਨੇ ਸਾਲ ਛੋਟੇ ਹੋ ਜੀ ਅੰਕਲ ਜੀ ਤੋਂ?
ਕਹਿ ਸਰ।
ਸੱਤ ਅੱਠ ਸੌ।
ਸੱਤ ਅੱਠ ਸਾਲ ਛੋਟੇ ਹੋ। ਪਹਿਲਾਂ ਤਾਂ ਫਿਰ ਭਰਾਵਾਂ ਨੂੰ ਵੀ ਐ ਚੱਕ ਕੇ ਖੜਾਈ ਜਾਂਦੇ ਸੀ ਜੀ, ਹਨਾ? ਫਿਰ ਤੁਸੀਂ ਚੱਕਿਆ ਇਹਨਾਂ ਨੂੰ?
ਬਹੁਤ
ਵਾਹ।
ਆਪ ਕੇ
ਹੂੰ। ਦੋਨਾਂ ਭਰਾਵਾਂ ਦਾ ਫਿਰ ਪਿਆਰ ਹੁਣ ਵੀ।
ਪੂਰਾ ਹੀ ਆ।
ਹਾਂ, ਵਾਹ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ।
ਬਾਕੀ
ਫਿਰ ਇੱਧਰ ਬਾਪੂ ਜੀ ਨੇ ਵੀ ਘਰੇ ਜਾਨਵਰ ਜੁਨਵਰ ਰੱਖੇ ਆ?
ਨਾ, ਇਹ ਇੱਧਰੋਂ ਜਾਂਦਾ ਤਾਂ ਆਪਾਂ ਨੂੰ ਇਸ ਕੋ ਘਰ ਲੈ ਜਾਂਦਾ।
ਠੀਕ ਹੈ।
ਕੋਈ ਫਰਕ ਹੀ ਨਾ।
ਵੈ ਬਹੁਤ ਬਹੁਤ ਹੀ ਵਧੀਆ ਜੀ। ਭੈਣੇ, ਜਿਵੇਂ ਦਿਨ ਰਾਤ ਮਿਹਨਤ ਕਰਦੇ,
ਹਾਂਜੀ।
ਕੋਈ ਸ਼ੌਂਕ ਸ਼ੌਂਕ ਵੀ ਪੂਰੇ ਕਰ ਲੈਂਦੇ ਆ ਕਿ ਸਾਰਾ ਦਿਨ ਬਸ ਕੰਮ 'ਚ ਹੀ ਲੱਗੀਆਂ ਰਹਿੰਦੀਆਂ?
ਨਾ, ਹੁਣ ਤਾਂ ਜੀ ਕੰਮ ਕਰਕੇ ਦਿਨੇ ਵਿਹਲੇ ਰਹੀਦਾ ਜੀ, ਹੱਥ ਨੂੰ ਤੜਕੇ ਕੰਮ, ਹਾਂਜੀ।
ਹਾਂ, ਸ਼ੌਂਕ ਪੂਰਾ ਹੋ ਜਾਂਦਾ ਕੋਈ?
ਸ਼ੌਂਕ ਪੂਰੇ ਹੋ ਜਾਂਦੇ ਜੀ।
ਹੂੰ।
ਹਾਂਜੀ।
ਕਿਹੜੀ ਚੀਜ਼ ਦਾ ਸ਼ੌਂਕ ਭੈਣੇ ਵੱਧਦਾ ਫਿਰ?
ਬਸ ਆਹੀ ਆਖੀ ਦਾ ਵਧੀਆ ਆਪਦੇ ਕੰਮ ਧੰਦੇ ਨਾਲ ਚ ਲੱਗੇ ਹੋਏ ਹੈਗੇ।
ਹਾਂ
ਵਧੀਆ ਕੰਮ ਧੰਦੇ ਕਰੀ ਜਾਈਦਾ, ਹੱਥ ਨੂੰ ਤੜਕੇ ਕੰਮ ਕਰਕੇ ਦਿਨੇ ਵਿਹਲੇ ਦੋ ਘੰਟੇ ਰਹੀ, ਸ਼ਾਮ ਨੂੰ ਫੇਰ ਕੰਮ ਨੂੰ ਲੱਗ ਗਏ, ਸੁਬਾਹ ਫੇਰ।
ਜੀ। ਜੀ। ਸੂਟਾਂ ਸਾਟਾਂ ਦਾ ਫਿਰ ਦੋਨਾਂ 'ਚ ਵੱਧ ਸ਼ੌਂਕ ਕਿਹੜੀ ਨੂੰ ਹੈ? ਵੀ ਕੋਈ ਨਵੇਂ ਡਿਜ਼ਾਈਨ ਦਾ ਸੂਟ ਆਇਆ, ਕੋਈ ਨਵੇਂ ਡਿਜ਼ਾਈਨ ਦਾ ਸੂਟ ਸਵਾਲ ਗਏ, ਹਨਾ?
ਬਸ ਬੱਚੇ ਦਾ ਵਿਆਹ ਹੁੰਦਾ ਜੀ, ਆਖੀ ਦਾ ਆਹ ਸੰਭਾਲਾਂਗੇ, ਆਹ ਬਣਾ ਲਾਂਗੇ।
ਵਾਹ ਜੀ ਵਾਹ।
ਹਾਂਜੀ, ਬੱਚੇ ਦਾ ਵਿਆਹ ਕਰਾਉਣਾ, ਐਨੇ ਕੱਪੜੇ ਲੈ ਲਾਂਗੇ।
ਚਲੋ ਚਾਅ ਹੈ ਜੀ ਵਿਆਹ ਦਾ ਵੀ, ਹਨਾ? ਨਾਲੇ ਮਿਹਨਤ ਕਰੀ ਜਾਂਦੀਆਂ, ਨਾਲੇ ਚਲੋ ਆਪਦੀ ਕੋਈ ਨਾ ਕੋਈ ਫਿਰ ਅੰਦਰ ਖਾਤੇ ਤਿਆਰੀ ਵੀ ਦੋਨੇ ਭੈਣਾਂ ਰਲ ਕੇ ਕਰੀ ਜਾਂਦੀਆਂ।
ਹਾਂਜੀ, ਖੁਸ਼ੀ ਬਹੁਤ ਹੈ ਜੀ। ਹਾਂਜੀ ਹਾਂਜੀ, ਰਲ ਕੇ ਕਰ, ਜਿਹੜਾ ਕੰਮ ਕਰਨਾ ਸੀ ਰਲ ਕੇ ਕਰ, ਇੱਕ ਦੂਜੇ ਦੀ ਰਾਏ ਨਾਲ ਹੀ ਕਰ।
ਵੈਰੀ ਗੁੱਡ, ਬਹੁਤ ਵਧੀਆ।
ਬਸ ਜੇ ਇਹਨਾਂ ਨੇ ਕਹਤਾ ਮੈਂ ਨਹੀਂ ਮੋੜਨਾ ਕਹਿਣਾ, ਜੇ ਇਹਨੇ ਕਹਤਾ ਮੇਰਾ ਕਹਿਣਾ, ਇੱਕ ਦੂਜੇ ਕਹਿਣਾ ਨਹੀਂ ਸੀ, ਜਿਵੇਂ ਕਹਤਾ ਸੀ ਉਵੇਂ ਹੀ ਕੰਮ ਕਰ, ਇੱਕ ਦੂਜੇ ਦੀ ਰਾਏ ਨਾਲ ਹੀ ਕਰ।
ਹੂੰ। ਜੀ। ਹੂੰ।
ਬਾਕੀ ਸਾਰੇ ਪਰਿਵਾਰ ਦੀ ਰਾਏ ਸਾਡੀ ਇੱਕ ਹੀ ਹੁੰਦੀ।
ਵੈਰੀ ਗੁੱਡ, ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ।
ਭੈਣੇ, ਫਿਰ ਜਦੋਂ ਖੇਤੀ ਕਰਦੇ ਸੀ ਬਾਈ ਵਰਗੇ, ਉਦੋਂ ਫਿਰ ਕੋਈ ਸ਼ੌਂਕ ਸ਼ੌਂਕ ਪੂਰੇ ਹੋ ਜਾਂਦੇ ਸੀ ਕਿ ਇੰਦਰਜੀਤ ਲਾਰੇ ਹੀ ਲਾ ਦਿੰਦੇ ਸੀ ਵੀ?
ਉਹ ਤਾਂ ਜੀ ਆੜੀ ਛਾਉਣੀ ਚੱਲਦੀ ਹੈ, ਤੁਹਾਨੂੰ ਪਤਾ ਹੀ ਜੀ ਠੇਕੇ ਵਾਲੇ ਦਾ ਕੰਮ ਆਈ ਚਲਾਈ ਚੱਲਦੀ ਹੈ ਜੀ।
ਹੂੰ। ਜੇ ਕੋਈ ਚੀਜ਼ ਕਹਿੰਦੇ ਸੀ ਵੀ ਸੋਨੇ ਦੀ ਆਹ ਬਣਾਉਣੀ ਆ ਜਾਂ ਕੋਈ ਆਹ ਕਰਨਾ ਹੈ, ਕਹਿੰਦੇ ਸੀ ਕਣਕ 'ਚ ਬਣਾਵਾਂਗੇ, ਤੇ ਕਣਕ ਵੀ ਫਿਰ ਝੋਨੇ 'ਚ, ਐਂ ਕਰਦਿਆਂ ਕਰਦਿਆਂ ਦੀ ਤਕਰੀਬਨ ਵੀਹ ਸਾਲ ਉਮਰ ਟੱਪ ਗਈ, ਹੈ ਨਾ?
ਹਾਂ ਹਾਂਜੀ ਹਾਂਜੀ, ਬਸ ਆਹੀ ਚੱਲ ਝੋਨੇ 'ਚ ਟੱਪ ਗਈ। ਹਾਂਜੀ
ਜੀਤ ਬਾਈ, ਜੇ ਦੁੱਧ ਦੀ ਗੱਲ ਕਰੀਏ ਆਪਾਂ, ਕਿਉਂਕਿ ਮਿਹਨਤ ਕਰਦਾ ਹਰੇਕ ਭਰਾ, ਜੇ ਕੋਈ ਕੰਮ ਸਟਾਰਟ ਕਰੂਗਾ, ਕੋਈ ਭੈਣ ਕੰਮ ਸਟਾਰਟ ਕਰੂ, ਕੋਈ ਬੱਚੀ ਕੰਮ ਸਟਾਰਟ ਕਰੂ, ਹਰੇਕ ਬੰਦਾ ਦੋ ਰੁਪਈਆਂ ਦਾ ਮਾਰਾ ਫਿਰ ਵੀ ਯਾਰ ਕਿਤੋਂ ਨਾ ਕਿਤੋਂ ਦੋ ਰੁਪਈਏ ਬਣ ਜਾਣ।
ਹਾਂਜੀ ਹਾਂਜੀ ਹਾਂਜੀ।
ਤੇ ਸਾਡੀ ਵੀ ਕੋਸ਼ਿਸ਼ ਇਹ ਆ ਵੀ ਤੁਹਾਡੇ ਵਰਗੇ ਪਰਿਵਾਰਾਂ ਨੂੰ ਦਿਖਾਉਣੇ ਆ, ਸੰਯੁਕਤ ਨੂੰ ਦਿਖਾਉਣੇ ਆ, ਮਿਹਨਤ ਨੂੰ ਦਿਖਾਉਣੇ ਆ, ਵੀ ਸਾਫ਼ ਸੁਥਰੀ ਜੀ ਗੱਲ ਕਰੇ ਵੀ ਕਿੰਨੇ ਕੁ ਜਾਨਵਰਾਂ ਤੋਂ ਸਟਾਰਟ ਕਰੇ, ਮੱਝਾਂ ਰੱਖੇ, ਗਾਵਾਂ ਰੱਖੇ, ਗੱਭਣਾਂ ਲਵੇ, ਸੂਈਆਂ ਲਵੇ।
ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਜੇ ਮੰਨ ਲਓ ਕੰਮ ਬੰਦੇ ਨੇ ਕਰਨਾ ਵੀ ਹੈ, ਆਪਦੇ ਘਰੋਂ ਪਸ਼ੂ ਤੋਂ ਸਟਾਰਟ ਕਰੋ।
ਹੂੰ ਹੂੰ ਜੀ।
ਹਾਂਜੀ, ਮੁੱਲ ਲੈ ਕੇ ਪੜਤਾ ਨਹੀਂ ਖਾਂਦਾ ਜੀ।
ਜੀ।
ਠੀਕ ਹੈ ਨਾ ਜੀ।
ਲੇਬਰ ਲੂਬਰ ਵਾਲਾ ਬੰਦਾ ਤੁਸੀਂ ਰੱਖਦੇ ਹੋ?
ਨਹੀਂ ਜੀ, ਅਸੀਂ ਆਪ ਹੀ ਕਰਦੇ ਸਾਰਾ ਕੰਮ ਆਪ ਹੀ।
ਹੂੰ। ਕੀ ਸੁਝਾਅ ਦਿੰਦੇ ਹੋ ਭਰਾਵਾਂ ਨੂੰ?
ਇੱਥੇ ਹੀ ਕਹਿਣਾ ਜੀ, ਮੰਨ ਕੇ ਡੇਅਰੀ ਵਿਭਾਗ ਦਾ ਕੰਮ ਵਧੀਆ ਜੀ, ਹਰੇਕ ਭੈਣ ਭਾਈ ਕਰੇ, ਨਾਲੇ ਆਪਦੇ ਬੱਚੇ ਨਸ਼ੇ ਪੱਤੇ ਤੋਂ ਬਚੇ ਰਹਿੰਦੇ ਜੀ।
ਜੀ। ਫਿਰ ਸਾਈਲੇਜ ਕਿੰਨੇ ਕੁ ਲੰਮੇ ਸਮੇਂ ਤੋਂ ਵਰਤ ਰਹੇ ਹੋ?
ਸੈਲਜ ਹੋ ਗਿਆ ਜੀ ਹੁਣ ਜੀ ਸੱਤ ਅੱਠ ਸਾਲ ਸਾਨੂੰ ਮੰਨ ਕੇ।
ਹੂੰ।
ਪਹਿਲਾਂ ਅਸੀਂ ਆਲੂ ਬੀਜਦੇ ਹੁੰਦੇ, ਆਲੂ ਵਾਲੀ ਮੱਕੀ 'ਚ ਕੰਮ ਕਰਦੇ ਹਾਂ, ਹੁਣ ਅਸੀਂ ਮੰਨ ਲਓ ਕਣਕ ਵਾਲੀ ਮੱਕੀ ਕਰਦੇ ਹਾਂ।
ਜੀ। ਹੁਣ ਇੰਦਰਜੀਤ ਜੀ, ਇਨਕਮ ਦੀ ਗੱਲ ਕਰੀਏ, ਕਿਉਂਕਿ ਹਰੇਕ ਸੋਚਦਾ ਵੀ ਯਾਰ ਉੱਤੋਂ ਮਲਾਈ ਲਾ ਲਈ, ਵੀ ਬਾਈ ਵਰਗੇ ਕੰਮ ਕਰਦੇ ਆ ਜਾਂ ਫਿਰ ਬੁੜੀਆਂ ਇਕੱਠੀਆਂ ਹੁੰਦੀਆਂ ਜਾਂ ਕਿਸੇ ਪ੍ਰੋਗਰਾਮ ਤੇ ਇਕੱਠੇ ਹੁੰਨੇ ਆ, ਤਾਂ ਪਹਿਲਾਂ ਅਗਲੇ ਦਾ ਸਵਾਲ ਹੁੰਦਾ ਵੀ ਕਿੰਨੀਆਂ ਗਾਈਆਂ, ਕਿੰਨੇ ਕੁ ਬਚਤ ਹੋ ਜਾਂਦੀ ਆ, ਹਨਾ?
ਹਾਂਜੀ ਹਾਂਜੀ।
ਮੰਥਲੀ ਦੁੱਧ ਕਿੰਨੇ ਕੁ ਦਾ ਪਾ ਦਿੰਦੇ ਹੋ?
ਮਤਲਬ ਕਿ ਜੀ ਸਾਡਾ ਪੰਦਰਾਂ ਕੁ ਦਿਨਾਂ ਦਾ ਜੇ ਸੱਜਰਾ ਹੋਣਾ ਪੈ ਜਾਂਦੀ ਸੱਤਰ ਅੱਸੀ ਹਜ਼ਾਰ ਦਾ ਪੰਦਰਾਂ ਦਿਨਾਂ ਦਾ।
ਸੱਤਰ ਅੱਸੀ ਹਜ਼ਾਰ ਦਾ ਦੁੱਧ ਪਾ ਦਿੰਦੇ ਹੋ ਪੰਦਰਾਂ ਦਿਨ,
ਹਾਂਜੀ, ਪੰਦਰਾਂ ਦਿਨਾਂ ਦਾ। ਹਾਂ, ਪੰਦਰੀ ਦਾ ਹਿਸਾਬ ਹੁੰਦਾ ਜੀ ਸਾਡਾ।
ਪੰਦਰਾਂ ਦਾ ਹਿਸਾਬ ਕਰਦੇ।
ਹਾਂਜੀ, ਜੇ ਸਾਰੀਆਂ ਸੱਜਰਾ ਹੋਣਗੀਆਂ।
ਹੂੰ। ਫਿਰ ਜਦੋਂ ਪਸ਼ੂ ਗੱਭਣ ਕਰਦੇ ਹੋ, ਕੋਈ ਰੁੱਤ ਰੁੱਤ ਵੇਖ ਕੇ ਕਰਦੇ ਹੋ ਕਿ ਕੁਦਰਤੀ ਤੌਰ ਤੇ ਬਸ?
ਨਹੀਂ, ਰੁੱਤ ਦਾ ਹੁਣ ਪਹਿਲਾਂ ਪਹਿਲਾਂ ਤਾਂ ਸੀਗਾ ਹੀ ਨਹੀਂ, ਸਾਨੂੰ ਤਜਰਬਾ ਨਹੀਂ ਸੀਗਾ।
ਹੂੰ
ਐਵੇਂ ਕਹਿੰਦੇ ਡਾਕਟਰ ਵਿਚਾਰੇ ਬਹੁਤ ਵਧੀਆ ਸਾਡੇ ਪਿੰਡ, ਉਹਨਾਂ ਨੇ ਸੁਝਾਅ ਦਿੱਤਾ ਸਾਨੂੰ ਵੀ ਕਹਿੰਦੇ ਵੀ ਤੁਸੀਂ ਮਤਲਬ ਕਿ ਵੀ ਉਹ ਹਿਸਾਬ ਨਾਲ ਕਰੋ ਵੀ ਠੰਡ ਦੇ ਹਿਸਾਬ ਚ ਆਉਣ ਗਈਆਂ ਸਾਰੀਆਂ।
ਹੂੰ ਹੂੰ।
ਹਾਂਜੀ, ਉਹ ਜ਼ੀਰੋ ਸੈਵਨ ਵਾਲਾ ਫਾਰਮੂਲੇ ਦੇ ਆਧਾਰ ਤੇ ਸਾਰੀਆਂ ਗਈਆਂ ਮਤਲਬ ਗੱਭਣ ਕਰਾਂਗੀਆਂ ਸਾਰੀਆਂ।
Very good. ਬਾਈ ਇੰਦਰਜੀਤ ਜੀ, ਬਾਪੂ ਜੀ ਸਾਡੇ ਸਤਿਕਾਰਯੋਗ ਆ, ਭੈਣ ਵਰਗੀਆਂ, ਵੀਰ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰਪੂਰਵਕ ਕਾਫੀ ਜਾਣਕਾਰੀ ਦਿੱਤੀ ਹੈ, ਮਿਹਨਤ ਤੁਹਾਡੀ ਦਿਖਾਈ, ਗੱਲਾਂ ਬਾਤਾਂ ਦਿਖਾਈਆਂ। ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਕੰਮ ਆਪਦਾ ਤੇ ਸੋਭਾ ਲੋਕਾਂ ਦੀ ਹੁੰਦੀ ਆ।
ਹਾਂਜੀ ਹਾਂਜੀ।
ਜਿਵੇਂ ਕਿ ਉਦਾਹਰਨ ਦੇ ਤੌਰ ਤੇ ਤੁਹਾਡੇ ਪਰਿਵਾਰ ਦੀਆਂ, ਬਾਪੂ ਜੀ ਕਹਿੰਦੇ ਆ ਵੀ ਬੋਹੜਾਂ ਥੱਲੇ ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਵੀ ਫਲਾਨੇ ਦੀਆਂ ਨੋਹਾਂ, ਫਲਾਨਿਆਂ ਦੇ ਪੁੱਤ ਸੰਯੁਕਤ ਪਰਿਵਾਰ ਦੇ ਰੂਪ ਵਿੱਚ ਰਹਿ ਰਹੇ ਆ। ਜਾਣਕਾਰੀ ਦੇਣ ਵਾਸਤੇ ਸਾਰੀ ਫੈਮਿਲੀ ਦਾ ਬਹੁਤ ਬਹੁਤ ਜੀ ਧੰਨਵਾਦ।
ਬਹੁਤ ਸਤਿ ਸ਼੍ਰੀ ਅਕਾਲ।
Thank you.